ਸੋ ਭਾਈ ਸਾਹਿਬ, ਜਿਹੜੀ ਚਿੱਠੀ ਆਈ ਹੈ ਗੱਲਬਾਤ ਦੇ ਲਈ, ਉਹਦਾ ਥੋੜਾ ਜਿਹਾ ਇੱਕ ਵਾਰੀ ਵੇਰਵਾ ਦਿਓ ਕਿ ਕਿਹੜੀ ਕੇਂਦਰ ਸਰਕਾਰ ਦੀ ਹੈ ਜਾਂ ਸੂਬਾ ਸਰਕਾਰ ਦੀ ਹੈ, ਕੱਲਾ ਜਗਜੀਤ ਸਿੰਘ dallewal ਹੋਰਾਂ ਨੂੰ ਸੱਦਿਆ ਜਾਂ ਪੂਰੀ ਫਰਮ ਨੂੰ, ਕਿਸ ਤਰੀਕੇ ਨਾਲ ਕੀ ਕੀ ਨਿਯੋਤਾ ਉਹਦੇ 'ਚ?
ਜਗਜੀਤ dallewal ਜਿਹੜੇ ਸੀ, ਜਦੋਂ ਉਹਨਾਂ ਕੋਲੇ ਚਿੱਠੀ ਆਈ, ਉਹਨਾਂ ਨੂੰ ਸਾਰਾ ਬਾਤ ਦੱਸਿਆ ਵੀ ਆਹ ਕੁਛ ਆਇਆ, ਤੇ ਉਹ ਕਹਿਣ ਲੱਗੇ ਵੀ ਇਹ ਮੈਨੂੰ ਇਹ ਗੱਲ ਮਨਜ਼ੂਰ ਨਹੀਂ। ਪਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਨੇ, ਤੁਹਾਡੀ ਜ਼ਿੰਦਗੀ ਚਾਹੁੰਦੇ ਨੇ ਲੋਕ, ਤੁਹਾਨੂੰ ਵੇਖਣਾ ਚਾਹੁੰਦੇ ਨੇ, ਉਹ ਚਾਹੁੰਦੇ ਨੇ ਕਿ ਤੁਸੀਂ ਜਿਹੜਾ ਸਰੀਰਕ ਤੌਰ ਤੇ ਤਗੜੇ ਹੋ ਕੇ ਲੜਾਈ ਲੜੋ, ਤੇ ਅਸੀਂ ਵੀ ਇਹ ਚਾਹੁੰਦੇ ਹਾਂ ਕਿ ਸਾਨੂੰ ਤੁਹਾਡੇ ਵਰਗਾ ਲੀਡਰ ਜਿਹੜਾ ਹੈ ਉਹ ਔਖਾ ਮਿਲਣਾ ਹੈ, ਤੇ ਤੁਸੀਂ ਇਸ ਤਰ੍ਹਾਂ ਨਾ ਕਰੋ ਤੇ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ ਤੇ ਤੁਸੀਂ ਆਪਣੀ ਜਿਹੜੀ ਆ ਇਲਾਜ ਜਿਹੜਾ ਉਹ ਸ਼ੁਰੂ ਕਰੋ।
ਜੀ। ਹੂੰ। ਬਿਲਕੁਲ।
ਬਹੁਤ ਵਿਚਾਰ ਦੂਰ ਅੰਦੇਸ਼ੀਆਂ ਦੋਵਾਂ ਫੋਰਮਾਂ ਨੇ ਵਿਚਾਰ ਕਰਕੇ ਤੇ ਫਿਰ ਅਸੀਂ ਇਹ ਜਿਹੜੀ ਚਿੱਠੀ ਆ ਉਹਨਾਂ ਦੀ ਪ੍ਰਵਾਨ ਕਰ ਲਈ ਤੇ ਜਗਜੀਤ ਸਿੰਘ dallewal ਨੂੰ ਇਹ ਗੱਲ ਕਹਿਤੀ ਕਿ ਤੁਸੀਂ ਜਿਹੜਾ ਹੈ ਇਹ ਆਪਣਾ ਇਲਾਜ ਜਿਹੜਾ ਇਹ ਸ਼ੁਰੂ ਕਰਾਓ।
ਹੂੰ।
ਇਹ ਮਸਲਾ, ਇਹ ਗੱਲ ਜਿਹੜੀ ਆ ਕੱਲ੍ਹ ਦੀ ਸਾਡੀ ਇਹ ਗੱਲਬਾਤ ਹੋਈ ਹੈ। ਜਿਹੜੀ ਸਰਕਾਰ ਵੱਲੋਂ ਚਿੱਠੀ ਆਈ ਆ, ਉਹ ਕਹਿੰਦੇ ਨੇ ਕਿ ਦੇਰ ਆਏ ਦਰੁਸਤ ਆਏ। ਚਲੋ ਭਾਵੇਂ ਮੀਟਿੰਗ ਜਿਹੜੀ ਆ ਲੇਟ ਹੀ ਰੱਖੀ ਆ ਸਰਕਾਰ ਨੇ, ਪਰ ਮੀਟਿੰਗ ਤਾਂ ਰੱਖੀ ਆ ਨਾ, ਤੇ ਇਹਦੇ ਨਾਲ ਇਹ ਆ ਵੀ ਓਨੇ ਚਿਰ ਤੱਕ ਸਰਕਾਰ ਜਿਹੜਾ ਜਗਜੀਤ ਸਿੰਘ dallewal ਦੀ ਜਿਹੜੀ ਸਿਹਤ ਆ ਉਹ ਵੀ ਕੋਈ ਗੱਲਬਾਤ ਕਰਨ ਦੇ ਯੋਗ ਹੋ ਜਾਵੇਗੀ।
ਹੂੰ, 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 ਹੂੰ। ਰੱਖੀ ਹੈ, ਬਿਲਕੁਲ। ਹੂੰ। ਉਹ ਵੀ ਠੀਕ ਹੋ ਜਾਏਗੀ। ਹੂੰ, ਹੂੰ, ਹੂੰ।
ਤੇ ਇਸ ਕਰਕੇ ਅਸੀਂ ਜਿਹੜੇ ਪ੍ਰੋਗਰਾਮ ਹੈ ਤੁਹਾਡੇ ਨਾਲ, ਤੇ ਉਹ ਕਹਿੰਦੇ ਨੇ ਵੀ ਤੁਸੀਂ ਬਹੁਤ ਚੰਗਾ ਕੀਤਾ ਜਿਹੜਾ ਕਿ dallewal ਨੇ ਜਿਹੜਾ ਇਲਾਜ ਕਰਾਉਣਾ ਜਿਹੜਾ ਉਹ ਸ਼ੁਰੂ ਕੀਤਾ ਹੈ। ਇਹ ਕਿਤੇ ਛੋਟੀ ਲੜਾਈ ਨਹੀਂ ਹੈਗੀ, ਇਹ ਬਹੁਤ ਵੱਡੀ ਲੜਾਈ ਆ।
ਹੂੰ।
ਔਰ ਇਸ ਤਰ੍ਹਾਂ ਤਿਲ ਤਿਲ ਕਰਕੇ ਜਾਨ ਦੇਣੀ ਜਿਹੜੀ ਆ, ਜਿਹੜਾ 54 ਦਿਨ ਅੱਜ ਉਹਨਾਂ ਨੇ ਡ੍ਰਿਪ ਲਵਾਈ ਆ, 54 ਦਿਨ ਜਿਹੜਾ ਉਹਨਾਂ ਨੇ ਤਿਲ ਤਿਲ ਕਰਕੇ ਆਪਣੀ ਜਾਨ ਜਿਹੜੀ ਆ ਜੋਖਮ ਚ ਪਾ ਕੇ ਲੋਕਾਂ ਦੀ ਲੜਾਈ ਲੜੇ ਨੇ, ਇਹ ਛੋਟੀ ਗੱਲ ਨਹੀਂ।
ਹੂੰ। ਹੂੰ।
ਕੁਝ ਲੋਕ ਐਸੇ ਵੀ ਨੇ ਜਿਹੜੇ ਲੋਕ ਐਵੇਂ ਵਾਜਾਤ ਗੱਲਾਂ ਕਰਦੇ ਨੇ, ਇੰਜ ਕਿਉਂ ਹੋਇਆ, ਇੰਜ ਕਿਉਂ ਹੋਇਆ, ਪਰ ਜਦੋਂ ਕਰਦੀ ਏ ਪਤਾ ਉਹਨਾਂ ਨੂੰ ਹੁੰਦਾ ਜਿਹਦੇ ਸਰੀਰ ਦੇ ਉੱਤੇ ਬਣਦੀ ਆ।
ਬਿਲਕੁਲ। ਹੂੰ। ਸਤਿ ਸ਼੍ਰੀ ਅਕਾਲ ਜੀ ਭਾਈ ਸਾਹਿਬ ਜੀ, Akaal Channel ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਪੁੱਤ
ਬਿਲਕੁਲ।
ਜੀ।
ਲਗਾਤਾਰ ਮੋਰਚੇ 'ਚ ਤੁਸੀਂ ਡਟੇ ਹੋਏ ਹੋ, ਜ਼ਰੂਰ ਜਾਣਨਾ ਚਾਹਾਂਗੇ ਜੀ ਇਸ ਵੇਲੇ ਦੇ ਖਨੌਰੀ ਬਾਰਡਰ ਦੇ ਕਿਹੋ ਜਿਹੇ ਹਾਲਾਤ ਨੇ?
ਬਿਲਕੁਲ ਜੀ, ਅਸੀਂ ਇੱਥੇ ਬਾਰਡਰ ਦੇ ਉੱਤੇ ਡਟੇ ਹੋਏ ਆ ਔਰ ਸਰਦਾਰ ਜਗਜੀਤ ਸਿੰਘ dallewal ਜੋ ਕਿ ਅੱਜ 55ਵੇਂ ਦਿਨ ਵਿੱਚ ਹੈ, ਔਰ ਇੰਨਾ ਜ਼ਰੂਰ ਹੈ ਕਿ ਕੱਲ੍ਹ ਦੀ ਚਿੱਠੀ ਆਉਣ ਤੋਂ ਬਾਅਦ ਸਰਕਾਰ ਵੱਲੋਂ ਜਿਹੜੀ ਗੱਲਬਾਤ ਕਰਨ ਦਾ ਜਿਹੜਾ ਨਿਯੁਕਤ ਆਇਆ, ਉਹਦੇ ਮੁਤਾਬਕ 14 ਫਰਵਰੀ ਨੂੰ ਗੱਲਬਾਤ ਜਿਹੜੀ ਹੈ ਉਹ ਸਰਕਾਰ ਨਾਲ ਸ਼ੁਰੂ ਹੋਏਗੀ।
ਹੂੰ।
ਔਰ ਉਸ ਮੁਤਾਬਕ ਕੱਲ੍ਹ ਜਗਜੀਤ dallewal ਜਿਹੜੇ ਸੀ, ਜਦੋਂ ਉਹਨਾਂ ਕੋਲੇ ਚਿੱਠੀ ਆਈ, ਉਹਨਾਂ ਨੂੰ ਸਾਰਾ ਬਾਤ ਦੱਸਿਆ ਵੀ ਆਹ ਕੁਛ ਆਇਆ, ਤੇ ਉਹ ਕਹਿਣ ਲੱਗੇ ਵੀ ਮੈਨੂੰ ਇਹ ਗੱਲ ਮਨਜ਼ੂਰ ਨਹੀਂ। ਪਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਨੇ, ਤੁਹਾਡੀ ਜ਼ਿੰਦਗੀ ਚਾਹੁੰਦੇ ਨੇ ਲੋਕ, ਤੁਹਾਨੂੰ ਵੇਖਣਾ ਚਾਹੁੰਦੇ ਨੇ, ਉਹ ਚਾਹੁੰਦੇ ਨੇ ਕਿ ਤੁਸੀਂ ਜਿਹੜਾ ਸਰੀਰਕ ਤੌਰ ਤੇ ਤਗੜੇ ਹੋ ਕੇ ਲੜਾਈ ਲੜੋ, ਤੇ ਅਸੀਂ ਵੀ ਇਹ ਚਾਹੁੰਦੇ ਹਾਂ ਕਿ ਸਾਨੂੰ ਤੁਹਾਡੇ ਵਰਗਾ ਲੀਡਰ ਜਿਹੜਾ ਹੈ ਉਹ ਔਖਾ ਮਿਲਣਾ ਹੈ, ਤੇ ਤੁਸੀਂ ਇਸ ਤਰ੍ਹਾਂ ਨਾ ਕਰੋ ਤੇ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ ਤੇ ਤੁਸੀਂ ਆਪਣੀ ਜਿਹੜੀ ਆ ਇਲਾਜ ਜਿਹੜਾ ਉਹ ਸ਼ੁਰੂ ਕਰੋ।
ਜੀ। ਬਿਲਕੁਲ। ਸੋ ਭਾਈ ਸਾਹਿਬ, ਜਿਹੜੀ ਚਿੱਠੀ ਆਈ ਹੈ ਗੱਲਬਾਤ ਦੇ ਲਈ, ਉਹਦਾ ਥੋੜ੍ਹਾ ਜਿਹਾ ਇੱਕ ਵਾਰੀ ਵੇਰਵਾ ਦਿਓ ਕਿ ਕਿਹੜੀ ਕੇਂਦਰ ਸਰਕਾਰ ਦੀ ਹੈ ਜਾਂ ਸੂਬਾ ਸਰਕਾਰ ਦੀ ਹੈ, ਕੱਲਾ ਜਗਜੀਤ ਸਿੰਘ dallewal ਹੋਰਾਂ ਨੂੰ ਸੱਦਿਆ ਜਾਂ ਪੂਰੀ ਫਰਮ ਨੂੰ, ਕਿਸ ਤਰੀਕੇ ਨਾਲ ਕੀ ਕੀ ਨਿਯੋਤਾ ਉਹਦੇ 'ਚ?
ਉਹਦੇ ਵਿੱਚ ਜੋ ਲਿਖਿਆ ਹੈ, ਸਰਦਾਰ ਜਗਜੀਤ ਸਿੰਘ dallewal ਅਤੇ ਸਵਰਨ ਸਿੰਘ ਪੰਧੇਰ ਨੂੰ ਸੰਬੋਧਨ ਕਰਕੇ ਚਿੱਠੀ ਲਿਖੀ ਹੈ। ਔਰ ਉਹਨਾਂ ਨੇ ਚਿੱਠੀ ਦੇ ਵਿੱਚ ਲਿਖਿਆ ਹੈ ਕਿ ਜਿਹੜੀ 14 ਫਰਵਰੀ, ਜਿਹੜੀ ਫਰਵਰੀ 2024 ਦੇ ਵਿੱਚ ਜਿਹੜੀ ਗੱਲਬਾਤ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਰਾਹੀਂ ਨਾਲ ਸ਼ਮੂਲੀਅਤ ਦੇ ਵਿੱਚ ਜਦੋਂ ਕੇਂਦਰ ਸਰਕਾਰ ਦੇ ਮੰਤਰੀਆਂ ਵੱਲੋਂ ਜੋ ਮੀਟਿੰਗ ਕੀਤੀ ਗਈ ਸੀ, ਔਰ ਉਹ ਮੀਟਿੰਗ ਜਿਹੜੀ ਸੀ, ਜਦੋਂ ਉਹ ਮੀਟਿੰਗਾਂ ਦਾ ਦੌਰ ਖਤਮ ਉੱਥੇ ਰੁਕ ਗਿਆ, ਬ੍ਰੇਕ ਲੱਗ ਗਈ, ਤੇ ਉੱਥੋਂ ਦੁਬਾਰਾ ਜਿਹੜੀ ਆ ਇਹ ਫੇਰ ਸ਼ੁਰੂਆਤ ਜਿਹੜੀ ਆ ਉਹ ਕੀਤੀ ਜਾਵੇਗੀ, ਤੇ ਤੁਸੀਂ ਜਿਹੜਾ ਹੈ ਇਹ ਛੱਡ ਕੇ ਤੇ ਜਿਹੜਾ ਆਪਣਾ ਇਲਾਜ ਕਰਾਓ ਤੇ ਤੁਸੀਂ ਮੀਟਿੰਗ ਦੇ ਵਿੱਚ ਆਉਣਾ ਤੁਹਾਡੇ ਵਾਸਤੇ ਇੱਕ ਜ਼ਰੂਰੀ ਹੈ। ਇਹ ਚਿੱਠੀ ਦੇ ਵਿੱਚ ਉਹਨਾਂ ਨੇ, ਸਰਕਾਰ ਨੇ ਜਿਹੜਾ ਉਹ ਲਿਖਿਆ, ਤੇ ਅਸੀਂ ਇਸ ਚਿੱਠੀ ਨੂੰ ਪੜ੍ਹ ਕੇ ਤੇ ਫਿਰ ਬਹੁਤ ਵਿਚਾਰ ਦੂਰ ਅੰਦੇਸ਼ੀਆਂ ਦੋਵਾਂ ਫੋਰਮਾਂ ਨੇ ਵਿਚਾਰ ਕਰਕੇ ਤੇ ਫਿਰ ਅਸੀਂ ਇਹ ਜਿਹੜੀ ਚਿੱਠੀ ਆ ਉਹਨਾਂ ਦੀ ਪ੍ਰਵਾਨ ਕਰ ਲਈ ਤੇ ਜਗਜੀਤ ਸਿੰਘ dallewal ਨੂੰ ਇਹ ਗੱਲ ਕਹਿਤੀ ਕਿ ਤੁਸੀਂ ਜਿਹੜਾ ਹੈ ਇਹ ਆਪਣਾ ਇਲਾਜ ਜਿਹੜਾ ਇਹ ਸ਼ੁਰੂ ਕਰਾਓ। ਇਹ ਮਸਲਾ, ਇਹ ਗੱਲ ਜਿਹੜੀ ਆ ਕੱਲ੍ਹ ਦੀ ਸਾਡੀ ਇਹ ਗੱਲਬਾਤ ਹੋਈ ਹੈ।
ਜੀ। ਸੋ ਜੋ ਅੱਜ 121 ਕਿਸਾਨਾਂ ਨੇ ਜਿਹੜਾ ਮਰਨ ਵਰਤ ਖੋਲ੍ਹਿਆ ਹੈਗਾ, ਸੋ ਉਸੇ ਤਰਜ਼ ਤੇ ਕੀ ਜਗਜੀਤ ਸਿੰਘ dallewal ਹੋਰੀ ਮੰਨਦੇ ਨੇ ਵੀ ਆਉਣ ਵਾਲੇ ਦਿਨਾਂ 'ਚ ਉਹ ਵੀ ਆਪਣਾ ਮਰਨ ਵਰਤ ਜਿਹੜਾ ਉਹ ਸੰਗਤ ਦੇ ਕਹਿਣ ਤੇ ਜਾਂ ਸਰਕਾਰ ਦੀ ਮੰਗ ਦੇ ਅਨੁਸਾਰ ਖੋਲ੍ਹਣਗੇ?
ਨਹੀਂ, ਉਹ ਇਸ ਗੱਲ ਤੇ ਨੇ ਕਿ ਮੈਂ ਭੋਜਨ ਨਹੀਂ ਲਊਂਗਾ। ਐਮਰਜੈਂਸੀ ਮਤਲਬ ਕਿ ਜਿਹੜੀ ਆਪਣੀ ਹੈਗੀ ਆ ਤੇ ਉਹ ਇਲਾਜ ਵਗੈਰਾ ਜਿਹੜਾ ਉਹ ਮੈਂ ਕਰਾ ਲਾਂਗਾ।
ਕੋਈ ਨੀਡ ਆ।
ਉਹ ਉਹਨਾਂ ਨੇ ਕੱਲ੍ਹ ਦੀ ਉਹਨੇ ਰਾਤੀ ਉਹਨਾਂ ਨੂੰ ਡਰਿਪ ਜਿਹੜੀ ਆ ਉਹ ਲੱਗੀ ਆ, ਇੰਜੈਕਸ਼ਨ ਵੀ ਲੱਗੇ ਨੇ, ਉਹ ਦਵਾਈ ਜਿਹੜੀ ਆ ਇਹ ਲੈਣ ਨੂੰ ਤਿਆਰ ਨੇ। ਇੱਕ ਜਿਹੜੀ ਉਹਨਾਂ ਦੇ ਜਿਹੜੇ ਦੂਸਰੇ 121 ਬੰਦੇ ਬਾਕੀ ਸਨ ਜਿਹੜੇ, ਉਹਨਾਂ ਬੰਦਿਆਂ ਵਾਸਤੇ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਛੁਡਵਾ ਦਿਓ ਕਿਉਂਕਿ ਉਹ ਮੇਰੀ ਸਪੋਰਟ ਵਿੱਚ ਆਏ ਨੇ, ਤੇ ਉਹਨਾਂ ਨੂੰ ਤੁਸੀਂ ਅਪੀਲ ਕਰਕੇ, dallewal ਨੇ ਅਪੀਲ ਕਰਕੇ ਉਹਨਾਂ ਨੂੰ ਛੁਡਾ ਦਿੱਤਾ ਵੀ ਮੈਂ ਤੁਹਾਡੇ ਕਹਿਣ ਦੇ ਉੱਤੇ ਚਲੋ ਆਪਣਾ ਇਲਾਜ ਸ਼ੁਰੂ ਕਰਾ ਰਿਹਾ ਤੇ ਤੁਸੀਂ ਆਪਣਾ ਛੱਡ ਦਿਓ, ਤੇ ਮੈਂ ਜਿਹੜਾ ਲੋਕਾਂ ਨਾਲ ਵਾਅਦਾ ਕੀਤਾ ਹੈ, ਮੈਂ ਅੰਨ ਉਦੋਂ ਮੂੰਹ ਨੂੰ ਲਾਉਂਗਾ ਜਦੋਂ ਮੈਂ ਤੇ ਇਹ ਮੰਗਾਂ ਜਿਹੜੀਆਂ ਨੇ ਪ੍ਰਵਾਨ ਕਰਾ ਲਾਂਗਾ। ਇਸ ਕਰਕੇ ਉਹਨਾਂ ਨੇ ਅੰਨ ਜਿਹੜਾ ਉਹ ਨਹੀਂ ਲਿਆ ਤੇ ਉਹ ਇਸ ਗੱਲ ਦੇ ਉੱਤੇ ਬਜ਼ਿੱਦ ਨੇ ਕਿ ਮੈਂ ਜਿੰਨਾ ਚਿਰ ਜਿਹੜਾ ਲੋਕਾਂ ਦੇ ਨਾਲ ਵਾਅਦਾ ਕੀਤਾ ਕਿ 7 ਲੱਖ ਲੋਕ ਜਿਹੜੇ ਨੇ ਪਹਿਲਾਂ ਆਤਮ ਹੱਤਿਆਵਾਂ ਕਰ ਗਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਰਥਿਕ ਪੱਖੋਂ ਦੁਖੀ ਹੋ ਕੇ ਇਹ ਲੜਾਈ ਲੜ ਰਹੇ ਨੇ, ਮੈਂ ਉਹਨਾਂ ਦੀ ਆਰਥਿਕ ਆਜ਼ਾਦੀ ਵਾਸਤੇ, ਉਹਨਾਂ ਦਾ ਇਹ ਕਹਿਣਾ ਕਿ ਜਿਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਸ ਵਕਤ ਧਾਰਮਿਕ ਗੁਲਾਮੀ ਜਿਹੜੀ ਉਹ ਉਸ ਟਾਈਮ ਤੇ ਆਜ਼ਾਦੀ ਦਿਵਾਉਣ ਲਈ ਮੁਗਲਾਂ ਤੋਂ, ਜਦੋਂ ਕਿ ਉਸ ਟਾਈਮ ਦੇ ਉੱਤੇ ਹਿੰਦੂ ਧਰਮ ਨੂੰ ਜ਼ਬਰਦਸਤੀ ਮੁਸਲਮ ਧਰਮ ਵਿੱਚ ਵਿਲੀਨ ਕੀਤਾ ਜਾ ਰਿਹਾ ਸੀ, ਤੇ ਉਸ ਟਾਈਮ ਤੇ ਸਾਡੇ ਗੁਰੂ ਨੇ ਜਿਹੜੀ ਸੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਨਾਲ ਜਾ ਕੇ ਸ਼ਹਾਦਤ ਦਿੱਤੀ ਹੈ।
ਜੀ
ਤੇ ਮੈਂ ਵੀ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿੱਖ ਹੋਣ ਕਰਕੇ ਅੱਜ ਜਿਹੜਾ ਹੈ ਇਹ ਆਰਥਿਕ ਜਿਹੜੀ ਇਹ ਆਜ਼ਾਦੀ ਲੋਕਾਂ ਨੂੰ ਦਿਵਾਉਣ ਵਾਸਤੇ ਇਹ ਬੀੜਾ ਚੁੱਕਿਆ ਹੈ। ਤੇ ਜਿੰਨਾ ਚਿਰ ਇਹ ਸਰਕਾਰ ਜਿਹੜੀ ਆ ਇਹ ਮੰਗ ਸਾਡੀ ਮੰਨ ਨਹੀਂ ਲੈਂਦੀ, ਮੈਂ ਓਨਾ ਚਿਰ ਅੰਨ ਜਿਹੜਾ ਉਹ ਮੂੰਹ ਨੂੰ ਨਹੀਂ ਲਾਵਾਂਗਾ, ਇਹ ਉਹਨਾਂ ਦਾ ਕਹਿਣਾ।
ਬਿਲਕੁਲ। ਸੋ ਭਾਈ ਸਾਹਿਬ, ਜਿਸ ਤਰੀਕੇ ਨਾਲ ਹਾਲਾਂਕਿ ਬਹੁਤ ਸਾਰੇ ਸ਼ਾਇਦ ਆਮ ਕਿਸਾਨਾਂ ਨੂੰ, ਆਮ ਲੋਕਾਂ ਤੱਕ ਇਹ ਜਿਹੜੀ ਜਾਣਕਾਰੀ ਆ ਉਹ ਨਹੀਂ ਪਹੁੰਚੀ ਵੀ ਸਰਕਾਰ ਦੇ ਵੱਲੋਂ ਸੱਦਾ ਆਇਆ ਮੋਰਚੇ ਦੇ ਵਿੱਚ ਕਿਸਾਨਾਂ ਦੀ ਸ਼ਮੂਲੀਅਤ ਦੇ ਲਈ, ਜਾਂ ਇੰਝ ਕਹਿ ਲਈਏ ਵੀ ਹੋਰ ਕਿਸਾਨਾਂ ਦੀ ਇਕਜੁੱਟਤਾ ਦੇ ਲਈ ਅੱਗੇ ਦੀ ਕੀ ਵਿਉਂਤਬੰਦੀ ਹੈ ਮੋਰਚੇ ਦੀ?
ਮੋਰਚੇ ਦੀ ਜਿਹੜੀ ਵਿਉਂਤਬੰਦੀ ਹੈ, ਜਿਸ ਤਰ੍ਹਾਂ ਕਿ ਇਹਦੇ ਵਿੱਚ ਜਿਹੜੇ ਪ੍ਰੋਗਰਾਮ ਪਹਿਲਾਂ ਦਿੱਤੇ ਹੋਏ ਨੇ, ਉਹਨਾਂ ਪ੍ਰੋਗਰਾਮਾਂ ਦੇ ਉੱਤੇ ਕਿਸ ਤਰ੍ਹਾਂ ਕੋਈ ਫੇਰ ਬਦਲ ਕਰਨਾ ਹੈ ਜਾਂ ਕੋਈ ਨਵਾਂ ਪ੍ਰੋਗਰਾਮ ਦੇਣਾ ਹੈ, ਉਹਦੇ ਬਾਰੇ ਸਾਡੀ ਅੱਜ ਮੀਟਿੰਗ ਨਹੀਂ ਹੋ ਸਕੀ, ਕਿਉਂਕਿ ਅੱਜ ਅਸੀਂ 100 ਜਿਹੜੇ 21 ਬੰਦੇ ਸੀ ਉਹਨਾਂ ਦੇ ਜਿਹੜਾ ਸੀ ਮਸਲੇ ਦੇ ਵਿੱਚ ਹੀ ਉਲਝੇ ਰਹੇ। ਹੁਣ ਸਵੇਰੇ ਅਸੀਂ ਅਗਲੀ ਆਪਣੀ ਮੀਟਿੰਗ ਕਰਕੇ ਤੇ ਉਹ ਅਗਲੇ ਜਿਹੜੇ ਪ੍ਰੋਗਰਾਮ ਨੇ ਉਹ ਦਿੱਤੇ ਜਾਣਗੇ।
ਬਿਲਕੁਲ ਜੀ।
ਤੇ ਉਹਨਾਂ ਤੇ ਵੀ ਜਿਹੜੀ ਆ ਵਿਚਾਰ ਸਾਰੀ ਚਰਚਾ ਜਿਹੜੀ ਕੀਤੀ ਗਈ ਹੈ। ਇਹ ਸੰਘਰਸ਼ ਜਿਹੜਾ ਪੂਰੀ ਤੇਜ਼ੀ ਦੇ ਨਾਲ ਲੋਕਾਂ ਦੇ ਵਿੱਚ ਹੋਰ ਵੀ ਇਸ ਚੀਜ਼ ਦਾ ਸਾਨੂੰ ਬਹੁਤ ਟੈਲੀਫੋਨ ਆ ਰਹੇ ਨੇ ਕਿ ਜਿਹੜਾ dallewal ਸਾਹਿਬ ਨੂੰ ਜਿਹੜੀ ਸਰਕਾਰ ਵੱਲੋਂ ਚਿੱਠੀ ਆਈ ਆ, ਉਹ ਕਹਿੰਦੇ ਨੇ ਕਿ ਦੇਰ ਆਈ ਦਰੁਸਤ ਆਈ। ਚਲੋ ਭਾਵੇਂ ਮੀਟਿੰਗ ਜਿਹੜੀ ਆ ਲੇਟ ਹੀ ਰੱਖੀ ਆ ਸਰਕਾਰ ਨੇ, ਪਰ ਮੀਟਿੰਗ ਤਾਂ ਰੱਖੀ ਆ ਨਾ, ਤੇ ਇਹਦੇ ਨਾਲ ਇਹ ਆ ਵੀ ਓਨੇ ਚਿਰ ਤੱਕ ਸਰਕਾਰ ਜਿਹੜਾ ਜਗਜੀਤ ਸਿੰਘ dallewal ਦੀ ਜਿਹੜੀ ਸਿਹਤ ਆ ਉਹ ਵੀ ਕੋਈ ਗੱਲਬਾਤ ਕਰਨ ਦੇ ਯੋਗ ਹੋ ਜਾਵੇਗੀ।
ਰੱਖੀ ਆ ਬਿਲਕੁਲ।
ਤੇ ਇਸ ਕਰਕੇ ਅਸੀਂ ਜਿਹੜੇ ਪ੍ਰੋਗਰਾਮ ਹੈ ਤੁਹਾਡੇ ਨਾਲ, ਤੇ ਉਹ ਕਹਿੰਦੇ ਨੇ ਵੀ ਤੁਸੀਂ ਬਹੁਤ ਚੰਗਾ ਕੀਤਾ ਜਿਹੜਾ ਕਿ dallewal ਨੇ ਜਿਹੜਾ ਇਲਾਜ ਕਰਾਉਣਾ ਜਿਹੜਾ ਉਹ ਸ਼ੁਰੂ ਕੀਤਾ ਹੈ, ਇਹ ਬਹੁਤ ਚੰਗੀ ਗੱਲ ਹੈ ਜਿਹੜਾ ਕਿ ਇਲਾਜ ਨਹੀਂ ਸੀ ਕਰਵਾ ਰਹੇ। ਸੋ ਇਹ ਅੱਗੇ ਅਸੀਂ ਪ੍ਰੋਗਰਾਮ ਲੈ ਰਹੇ ਹਾਂ, ਲੋਕਾਂ ਵੱਲੋਂ ਵੀ ਸਾਨੂੰ ਬਹੁਤ ਵੱਡਾ ਹੁੰਗਾਰਾ ਜਿਹੜਾ ਉਹ ਮਿਲ ਰਿਹਾ।
ਬਿਲਕੁਲ ਜੀ ਭਾਈ ਸਾਹਿਬ ਜੀ, ਜੀ ਬਿਲਕੁਲ। ਆਸ ਕਰਦੇ ਹਾਂ ਜੀ ਜਗਜੀਤ ਸਿੰਘ dallewal ਹੋਰਾਂ ਦੀ ਵੀ ਸਿਹਤਯਾਬੀ ਦੀ, ਤੇ ਆਸ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਚੜ੍ਹਦੀ ਕਲਾ 'ਚ ਜਿਹੜਾ ਮੋਰਚਾ ਉਹ ਰਹੇਗਾ। ਸੋ ਫਤਿਹ ਅਰਜ਼ ਕਰਾਂਗੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੀਬਾ ਜੀ, ਤੁਹਾਡਾ, ਤੁਹਾਡੇ ਚੈਨਲ ਦਾ, ਸਮੂਹ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਇਹੀ ਬੇਨਤੀ ਕਰਾਂਗਾ ਕਿ ਇਹ ਜਿਹੜੀ ਲੜਾਈ ਆ, ਇਹ ਕਿਤੇ ਛੋਟੀ ਲੜਾਈ ਨਹੀਂ ਹੈਗੀ, ਇਹ ਬਹੁਤ ਵੱਡੀ ਲੜਾਈ ਆ। ਔਰ ਇਸ ਤਰ੍ਹਾਂ ਤਿਲ ਤਿਲ ਕਰਕੇ ਜਾਨ ਦੇਣੀ ਜਿਹੜੀ ਆ, ਜਿਹੜਾ 54 ਦਿਨ ਅੱਜ ਉਹਨਾਂ ਨੇ ਡ੍ਰਿਪ ਲਵਾਈ ਆ, 54 ਦਿਨ ਜਿਹੜਾ ਉਹਨਾਂ ਨੇ ਤਿਲ ਤਿਲ ਕਰਕੇ ਆਪਣੀ ਜਾਨ ਜਿਹੜੀ ਆ ਜੋਖਮ ਚ ਪਾ ਕੇ ਲੋਕਾਂ ਦੀ ਲੜਾਈ ਲੜੇ ਨੇ, ਇਹ ਛੋਟੀ ਗੱਲ ਨਹੀਂ। ਕੁਝ ਲੋਕ ਐਸੇ ਵੀ ਨੇ ਜਿਹੜੇ ਲੋਕ ਐਵੇਂ ਵਾਹਯਾਤ ਗੱਲਾਂ ਕਰਦੇ ਨੇ, ਇੰਜ ਕਿਉਂ ਹੋਇਆ, ਇੰਜ ਕਿਉਂ ਹੋਇਆ, ਪਰ ਜਦੋਂ ਕਰਦੀ ਏ ਪਤਾ ਉਹਨਾਂ ਨੂੰ ਹੁੰਦਾ ਜਿਹਦੇ ਸਰੀਰ ਦੇ ਉੱਤੇ ਬਣਦੀ ਆ। ਸੋ ਤੁਹਾਡਾ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਉਣ ਦਾ ਬਹੁਤ ਬਹੁਤ ਧੰਨਵਾਦ ਬੀਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਜੀ ਫਤਿਹ।